ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤਹੁ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਤਸ਼ਾਹ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵੱਡ ਭਾਗੇ ਹੋ ਜਿਨ੍ਹਾਂ ਨੂੰ ਮਹਾਰਾਜ ਦੀ ਗੋਦ ਮਿਲੀ ਹੈ, ਜਿਸ ਨੂੰ ਮਹਾਰਾਜ ਨੇ ਵਡਭਾਗੀ ਕਹਿ ਦਿੱਤਾ ਨਾ, ਉਹਦੇ ਮਾੜੇ ਕਰਮ ਭਾਗ ਕੱਟੇ ਗਏ। ਜਿਹਨੂੰ ਮਹਾਰਾਜ ਨੇ ਕਹਿਤਾ ਭਾਗਾਂ ਵਾਲਿਓ, ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਇੱਥੇ ਮਹਾਰਾਜ ਨੇ ਸਾਨੂੰ ਸਭ ਨੂੰ ਵਡਭਾਗੇ ਕਹਿ ਦਿੱਤਾ। ਜਦੋਂ ਅਸੀਂ ਵੱਡਿਆਂ ਭਾਗਾਂ ਵਾਲੇ ਹੋ ਗਏ ਤੇ ਫਿਰ ਦੇਖੋ ਕਿੰਨੀ ਕਿੰਨੀ ਬਖਸ਼ਿਸ਼ ਹੋਏਗੀ। ਇਹ ਬਚਨ ਹੀ ਹੁੰਦੇ ਨੇ ਮਹਾਰਾਜ ਦੇ ਨਹੀਂ, ਅਸੀਂ ਹੋਰ ਕਿਸੇ ਨੂੰ ਨਹੀਂ ਕਹਿੰਦੇ ਵੱਡੇ ਭਾਗਾਂ ਵਾਲਿਓ। ਠੀਕ ਹੈ ਜੀ। ਕਿਸੇ ਗਲੀ ਵਿੱਚ ਜਾਂਦੇ ਨੂੰ, ਬਾਜ਼ਾਰ ਵਿੱਚ ਜਾਂਦੇ ਨੂੰ, ਕ- ਕਲੱਬਾਂ ਵਿੱਚ ਬਹਿੰਦੇ ਨੂੰ, ਕੋਈ ਪਾਰਟੀਆਂ ਦੇ ਵਿੱਚ ਬੈਠੇ ਨੂੰ ਅਸੀਂ ਨਹੀਂ ਕਹਿ ਸਕਦੇ, ਸਾਨੂੰ ਹੁਕਮ ਹੀ ਨਹੀਂ ਉਹਨਾਂ ਨੂੰ ਕਹਿਣ ਦਾ। ਠੀਕ ਹੈ। ਤੇ ਜਿਹਨੂੰ ਮਹਾਰਾਜ ਜੀ ਨੇ ਇੱਥੇ ਲਿਆਂਦਾ, ਉਹਦੇ ਭਾਗ ਬਣ ਗਏ, ਉਹਦੇ ਭਾਗ ਵੱਡੇ ਹੋ ਗਏ। ਠੀਕ ਹੈ ਜੀ। ਆਹੋ, ਜਿਹਦੇ ਭਾਗ ਵੱਡੇ ਹੋ ਗਏ, ਭਾਗ ਹੋਆ ਭਾਗ ਹੋਆ ਗੁਰਸੰਤ ਮਿਲਾਇਆ ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਭਾਗ ਹੋਣ ਤਾਂ ਹੀ ਸਾਨੂੰ ਰੱਬ ਮਿਲਦਾ, ਸਾਧੂ ਮਿਲਦਾ, ਸੰਗਤ ਮਿਲਦੀ ਹੈ। ਮਹਾਰਾਜ ਕਹਿੰਦੇ ਇਹ ਵੀ ਜਿਹੜੇ ਭਾਗ ਹੈ, ਇਹ ਵੀ ਭਾਗ ਤੋਂ ਭਾਗ ਬਣੇ ਨੇ। ਧਿਆਨ ਦੇਣਾ, ਇਹ ਜਿਹੜੇ ਭਾਗ ਨੇ ਆਮ ਭਾਗ ਨਹੀਂ ਬਣਦੇ, ਇਹ ਵੀ ਕਿਸੇ ਹਿੱਸੇ ਦਾ ਭਾਗ ਹੈ। ਕੋਈ ਸਾਡਾ ਕਰਮ ਹੈ, ਉਹਦੇ ਕਰਕੇ ਹੀ ਇਹ ਸਮਾਂ ਬਣਿਆ ਤੇ ਇਸ ਸਮੇਂ ਨੇ ਸਾਨੂੰ ਜਿਹੜਾ ਹੈ ਉਤਾਰ ਦੇਣਾ। ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਬੜੀਆਂ ਕਥਾਵਾਂ ਨੇ, ਸਾਖੀਆਂ ਨੇ, ਸੰਗਤ ਵਿੱਚ ਤਰ ਜਾਈਦਾ। ਸਾਡੇ ਕੋਲ ਸਮਾਂ ਸੀਮਤ ਹੁੰਦਾ, ਇਸ ਕਰਕੇ ਸਾਖੀ ਫਿਰ ਪੂਰੀ ਜਿਹੜੀ ਹੈ ਪ੍ਰੋਪਰ ਸੁਣਾ ਨਹੀਂ ਹੁੰਦੀ, ਇਸ ਕਰਕੇ ਅਸੀਂ ਥੋੜ੍ਹਾ ਘੱਟ ਟੱਚ ਕਰੀਦਾ, ਨਹੀਂ ਤੇ ਬੜਾ ਹੀ ਸਮੁੰਦਰ ਸਾਗਰ ਸਾਖੀਆਂ ਦਾ ਵੀ ਹੈ। ਸੋ ਆਓ, ਜੋ ਸਾਨੂੰ ਭਾਵ ਅਰਥ ਚਾਹੀਦਾ ਉਹ ਬਾਣੀ ਚੋਂ ਸਾਨੂੰ ਮਿਲ ਜਾਂਦਾ ਹੈ, ਮਹਾਰਾਜ ਤੋਂ ਪ੍ਰਾਪਤ ਕਰਦੇ ਹਾਂ। ਪੰਜਵੇਂ ਪਾਤਸ਼ਾਹ ਦਾ ਹੁਕਮ, ਪਰਮੇਸ਼ਰ ਦਿੱਤਾ ਬੰਨਾ, ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਠੀਕ ਹੈ ਜੀ। ਜੇ ਕੋਈ ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਹੈ, ਉਹਨੂੰ ਥੋੜ੍ਹਾ ਜਿਹਾ ਵੀ ਕੋਈ ਦਲਾਸਾ, ਆਸਾ, ਬੰਨਾ, ਕਿਨਾਰਾ ਕੁਝ ਮਿਲ ਜਾਏ ਤੇ ਉਹਦੀ ਜ਼ਿੰਦਗੀ ਜਿਹੜੀ ਹੈ ਉਹ ਜੀਣ ਨੂੰ ਉਹਦਾ ਦਿਲ ਕਰਦਾ ਹੈ। ਤੇ ਜੇ ਕਿਸੇ ਨੂੰ ਜ਼ਿੰਦਗੀ ਦੇ ਵਿੱਚ ਕੋਈ ਬੰਨਾ ਮਿਲਿਆ ਨਾ, ਕਿਸੇ ਨੂੰ ਕੋਈ ਟਿਕਾਣਾ ਮਿਲਿਆ ਨਾ, ਕਿਸੇ ਨੂੰ ਸਹਾਰਾ ਮਿਲਿਆ ਨਾ, ਕਿਸੇ ਨੂੰ ਰਾਹ ਮਿਲਿਆ ਨਾ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਮੁਕੁੰਦ ਕਾਰਾ, ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਆਧਾਰਾ। ਮੇਰਾ ਆਧਾਰ, ਮੇਰਾ ਤਾਨ, ਮੇਰੇ ਦੀਵਾਨ, ਸਭ ਕੁਛ ਉਹ ਮਾਲਕ ਹੈ ਜਿਸ ਨੂੰ ਉਸਨੇ ਇੱਦਾਂ ਦਾ ਸਹਾਰਾ, ਬੰਨਾ, ਟੇਕ, ਓਟ, ਆਸਰਾ ਦੇ ਦਿੱਤਾ। ਤੇ ਮਹਾਰਾਜ ਜੀ ਕਹਿੰਦੇ ਦੁੱਖ ਰੋਗ ਕਾ ਡੇਰਾ ਭੰਨਾ। ਉਹਦੇ ਉਹਦੀਆਂ ਸਾਰੀਆਂ ਹੀ ਦੀਵਾਰਾਂ ਡਿੱਗ ਜਾਣੀਆਂ। ਕਿਹੜੀਆਂ? ਦੁੱਖਾਂ ਦੀਆਂ। ਉਹਦੀਆਂ ਸਾਰੀਆਂ ਹੀ ਦੀਵਾਰਾਂ ਡਿੱਗ ਜਾਣੀਆਂ। ਕਿਹੜੀਆਂ? ਭਰਮ ਦੀਆਂ, ਕੂੜ ਦੀਆਂ। ਉਹਦੀਆਂ ਸਾਰੀਆਂ ਹੀ ਦੀਵਾਰਾਂ ਮਹਾਰਾਜ ਨੇ ਸੁੱਟ ਦੇਣੀਆਂ, ਮੈਂ ਮੇਰੀ ਦੀਆਂ, ਈਰਖਾ ਤੇ ਨਫ਼ਰਤ ਦੀਆਂ। ਪਹਿਲੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਦੁੱਖ ਰੋਗ ਕਾ ਡੇਰਾ ਭੰਨਾ। ਉਹ ਮਾਲਕ ਸਾਡੀਆਂ ਖੜੀਆਂ ਕੀਤੀਆਂ ਦੀਵਾਰਾਂ ਨੂੰ ਸਕਿੰਟਾਂ ਦੇ ਵਿੱਚ ਢਾਹ ਦਿੰਦਾ ਤੇ ਪਰਮਾਤਮਾ ਉਹ ਦੀਵਾਰ ਦੇ ਪਰਲੇ ਪਾਸੇ ਕੀਤਾ ਹੋਇਆ।
ਪਰਮਾਤਮਾ ਜਿਹੜੇ ਦੁੱਖ, ਦਲਿੱਦਰ, ਕਲੇਸ਼ ਸਾਨੂੰ ਜਿਹੜੇ ਸਾਡੀ ਸੁਰਤੀ ਨੂੰ ਹੋਰ ਪਾਸੇ ਜਾਣ ਹੀ ਨਹੀਂ ਦਿੰਦੇ, ਉਹਨਾਂ ਦੇ ਵਿੱਚ ਉਲਝਿਆ ਹੋਇਆ ਇਨਸਾਨ ਉਹ ਦੀਵਾਰ ਨੂੰ ਮਹਾਰਾਜ ਢਾਹ ਦਿੰਦੇ ਨੇ। ਜਿਹੜਾ ਹਮੇਸ਼ਾ ਦੁੱਖ ਦੇ ਵਿੱਚੋਂ ਹੀ ਗੁਜ਼ਰ ਰਿਹਾ, ਕਲੇਸ਼ ਦੇ ਵਿੱਚੋਂ ਹੀ ਗੁਜ਼ਰਿਆ, ਪਰੇਸ਼ਾਨੀ ਦੇ ਵਿੱਚੋਂ ਹੀ ਗੁਜ਼ਰ ਰਿਹਾ, ਉਹ ਆਤਮਿਕ ਆਨੰਦ, ਆਤਮਿਕ ਗਿਆਨ, ਉਹ ਅਭਿਆਸ, ਸਿਮਰਨ, ਭਜਨ ਦੇ ਵਿੱਚ ਛੇਤੀ ਕਿਤੇ ਜੁੜ ਨਹੀਂ ਸਕਦਾ। ਠੀਕ ਹੈ ਜੀ। ਮੇਰਾ ਸਰੀਰ ਸਹੀ ਨਹੀਂ ਤੇ ਮੈਂ ਤੁਹਾਨੂੰ ਕਥਾ ਵੀ ਨਹੀਂ ਸੁਣਾ ਸਕਦਾ, ਮੈਂ ਤੁਹਾਨੂੰ ਨਿਤਨੇਮ ਦੀ ਬਾਣੀ ਵੀ ਨਹੀਂ ਸੁਣਾ ਸਕਾਂਗਾ। ਮੈਨੂੰ ਤੰਦਰੁਸਤੀ ਚਾਹੀਦੀ ਹੈ, ਹੈਲਥ is wealth ਚਾਹੀਦੀ ਹੈ। ਦੁੱਖ ਰੋਗ ਕਾ ਡੇਰਾ ਭੰਨਾ। ਤੇ ਇਹ ਜਿਹੜਾ ਸਭ ਕੁਛ ਹੈ ਨਾ, ਇਹ ਚਾਹੇ ਸਰੀਰਕ ਹੈ, ਚਾਹੇ ਮਨੋਬਲ ਹੈ, ਚਾਹੇ ਮਾਨਸਿਕਤਾ, ਇਹਨੂੰ ਐਨਰਜੀ ਮਾਲਕ ਦਿੰਦਾ ਹੈ। ਆ ਕਈ ਦਿਨ ਤੋਂ ਬੜੀ ਠੰਡ ਪੈ ਰਹੀ ਨਾ, ਸਾਨੂੰ ਵੀ ਜਕੜਿਆ, ਪਰ ਮਹਾਰਾਜ ਦੀ ਕਿਰਪਾ ਨਾਲ ਪਿੱਛੇ ਨਹੀਂ ਹਟੇ। ਜਿੱਦਾਂ ਮਰਜ਼ੀ ਵਾ ਕਰੀ ਜਾਣਾ ਆਪਣਾ ਕੰਮ, ਪਿੱਛੇ ਨਹੀਂ ਹਟਣਾ, ਕੋਈ ਗੱਲ ਨਹੀਂ, ਉਹਦਾ ਹੀ ਹੈ, ਉਹਦਾ ਹੀ ਸਭ ਕੁਝ ਹੈ। ਜੇ ਥੋੜ੍ਹਾ ਵਧੀਆ ਬੋਲ ਹੋ ਜਾਏਗਾ ਤੇ ਤਾਂ ਵੀ ਉਹਦਾ, ਤੇ ਜੇ ਕੁਝ ਥੋੜ੍ਹਾ ਖਿੱਚ ਖੁੱਚ ਕੇ ਬੋਲ ਹੋ ਜਾਏਗਾ ਤਾਂ ਵੀ ਉਹਦੀ ਸਿਫਤ, ਠੀਕ ਹੈ ਨਹੀਂ ਹੈ ਤੇ ਉਹਦੀ ਹੈ, ਉਹਨੇ ਹੀ ਕਰਾਉਣਾ ਹੈ, ਉਹਨੇ ਹੀ ਬਹਾਉਣਾ, ਪਰ ਮਨ ਵਿੱਚ ਦਗਾ ਨਾ ਹੋਵੇ, ਮਨ ਵਿੱਚ ਸ਼ਰਾਰਤ ਨਾ ਹੋਵੇ, ਫਿਰ ਮਹਾਰਾਜ ਜੀ ਪਿੰਗਲਿਆਂ ਨੂੰ ਵੀ ਤੋਰ ਦਿੰਦਾ, ਫਿਰ ਮਹਾਰਾਜ ਜੀ ਗੂੰਗਿਆਂ ਨੂੰ ਵੀ ਬੁਲਾ ਦਿੰਦਾ, ਫਿਰ ਮਹਾਰਾਜ ਸਭ ਕੁਛ ਦੇ ਦਿੰਦਾ। ਦੁੱਖ ਰੋਗ ਕਾ ਡੇਰਾ ਭੰਨਾ, ਪਰ ਪਹਿਲਾਂ ਬੰਨਾ ਤੇ ਮਿਲ ਜਾਏ। ਕੱਲ੍ਹ ਪਰਸੋਂ ਵੀ ਆਪਾਂ ਵਿਚਾਰ ਕੀਤੀ ਸੀ, ਦੂਸਰਾ ਪਾਰਲਾ ਬੰਨਾ ਉਹਨੂੰ ਹੀ ਮਿਲਣਾ ਜਿਹਨੇ ਪਹਿਲੇ ਬੰਨੇ ਨੂੰ ਛੱਡ ਕੇ ਉਸ ਦੇ ਜਹਾਜ਼ ਵਿੱਚ ਬਹਿਣਾ। ਸੋ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਸਾਰੀਆਂ ਇਹ ਦੁੱਖਾਂ ਦਲਿੱਦਰਾਂ ਨੂੰ ਦੂਰ ਕਰਦੇ ਨੇ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸਾਰੇ ਸੰਤਾਪ ਕਿਹੜੇ? ਤਿੰਨੇ ਤਾਪ, ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਕਿਹੜੇ ਤਾਪ? ਆਦ ਵਿਆਧ ਉਪਾਦ, ਕੁਝ ਕਰਮਾਂ ਦੇ ਦੁੱਖ, ਕੋਈ ਸਰੀਰਕ ਦੇ ਦੁੱਖ, ਕੋਈ ਮਨ ਦੇ ਦੁੱਖ, ਇਹ ਸਾਰੇ ਮਹਾਰਾਜ ਸਮਰੱਥ ਨੇ। ਆਪਾਂ ਤਿੰਨਾਂ ਨੂੰ ਨਹੀਂ ਮਿਟਾ ਸਕਦੇ, ਮਾਨਸਿਕ ਮਨ ਦੇ, ਪੂਰਬਲੇ ਕਰਮਾਂ ਦੇ, ਹੁਣ ਦੇ, ਸਰੀਰਕ ਸਾਡੇ ਹੱਥ ਹੀ ਨਹੀਂ, ਪਤਾ ਨਹੀਂ ਕਿਹੜਾ ਕਦੋਂ ਚਿੰਬੜ ਜਾਂਦਾ ਆ ਕੇ ਸਾਨੂੰ ਢਾਹ ਲੈਂਦਾ। ਤੇ ਇਹ ਸਾਰਾ ਕੁਛ ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੀ ਪ੍ਰਭ ਸਾਥ। ਸਾਨੂੰ ਨਿਰਮਲ ਕਰ ਦਿੰਦੇ ਨੇ ਮਹਾਰਾਜ। ਸੋ ਇਸ ਕਰਕੇ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਮਹਾਰਾਜ ਜੀ ਨੇ ਦੁੱਖਾਂ ਤੋਂ ਬਚਾ ਲਿਆ, ਦੁੱਖਾਂ ਨੂੰ ਦੂਰ ਕਰਤਾ। ਗਏ ਕਲੇਸ਼ ਰੋਗ ਸਭ ਨਾਸੇ, ਸਾਰੇ ਨੱਸ ਗਏ, ਨੱਠ ਗਏ, ਭੱਜ ਗਏ। ਕਿਹਨੂੰ? ਕਰਤੇ ਨੂੰ ਵੇਖ ਕੇ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਜਿੱਥੇ ਮਹਾਰਾਜ ਦਾ ਨਾਮ ਹੁੰਦਾ, ਹੁਣੇ ਮਹਾਰਾਜ ਦੀ ਬਾਣੀ ਆਪਾਂ ਪੜ੍ਹੀ ਹੈ, ਬੜਾ ਕੁਛ ਲਿਖਿਆ। ਸੋ ਬਾਹਰੋਂ ਵੀ ਨਿਰਮਲ, ਜੀਉ ਵੀ ਨਿਰਮਲ ਹੋ ਜਾਂਦਾ ਅਤੇ ਉਹਨੂੰ ਸ਼ਾਂਤੀ ਆ ਜਾਂਦੀ ਔਰ ਰਿਲੈਕਸ ਹੋ ਜਾਂਦਾ। ਭਾਵੇਂ ਜਿਹੜੀ ਮਰਜ਼ੀ ਅਵਸਥਾ ਚੱਲਦੀ ਹੋਵੇ, ਜਿਹੜਾ ਮਰਜ਼ੀ ਸਮਾਂ ਚੱਲਦਾ ਹੋਵੇ, ਮਹਾਰਾਜ ਉਹਨੂੰ ਧਰਵਾਸ ਦਿੰਦਾ, ਪਰ ਉਹਦੇ ਦਰਸ਼ਨ ਕਰੀ ਜਾਈਏ, ਪਿਆਰ ਕਰੀ ਜਾਈਏ। ਧੀਰੋ ਦੇਖ ਤੁਮਾਰੇ ਰੰਗਾ, ਉਮਕਿਓ ਹੀਓ ਉਮਕਿਓ ਹੀਓ ਮਿਲਨ ਪ੍ਰਭ ਤਾਈ। ਜੇ ਇੱਦਾਂ ਦੀ ਗੱਲਬਾਤ ਅੰਦਰ ਹੈ ਤੇ ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਦੁੱਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ। ਇਸ ਸੰਸਾਰ ਦੇ ਵਿੱਚ ਚਾਹੇ ਨਾਰੀਆਂ ਹਨ, ਔਰਤਾਂ ਹਨ, ਮਰਦ ਹਨ, ਨਰ ਜੀਵ ਹੈ, ਮਾਦਾ ਜੀਵ ਹੈ, ਕੋਈ ਵੀ ਹੈ, ਸਾਰੇ ਹੀ ਪਰਮੇਸ਼ਰ ਦੀ ਕਿਰਪਾ ਦੇ ਨਾਲ ਖੁਸ਼ੀਆਂ ਮਾਣ ਰਹੇ ਹਾਂ। ਅਸੀਂ ਸਾਰੇ ਅਸੀਂ ਸਾਰੇ ਉਹਦੀ ਕਿਰਪਾ ਦੇ ਨਾਲ ਹੀ ਆਨੰਦ ਲੈ ਰਹੇ ਹਾਂ, ਖੁਸ਼ੀਆਂ ਲੈ ਰਹੇ ਹਨ। ਮਹਾਰਾਜ ਕਹਿੰਦੇ ਲਓ ਸੁੱਖ ਲਓ, ਸੁੱਖ ਤੁਹਾਨੂੰ ਦੇਣ ਦੇ ਲਈ ਮਹਾਰਾਜ ਜੀ ਬੈਠੇ ਨੇ, ਸੁੱਖ ਲਓ ਭਾਈ, ਸਾਰੇ ਸੁੱਖ, ਸਾਰੇ ਸੁੱਖ ਜਿੰਨੇ ਵੀ ਚਾਹੀਦੇ ਨੇ, ਜਿਸ ਤਰ੍ਹਾਂ ਦੇ ਵੀ ਚਾਹੀਦੇ ਨੇ, ਜਿਹੜੇ ਮਰਜ਼ੀ ਚਾਹੀਦੇ ਨੇ, ਜੋ ਮੰਗ, ਜੋ ਮੰਗ, ਜੋ ਵੀ। ਔਰ ਇਹ ਇਹ ਮੰਗਣਾ ਪਰ ਬੜਾ ਸੋਚ ਕੇ ਹੈ, ਕਿਤੇ ਉਹਨਾਂ ਦੇ ਵਿੱਚ ਹੀ ਨਾ ਉਲਝ ਜਾਈਏ ਜਿਹੜੀਆਂ ਚੀਜ਼ਾਂ ਸਾਨੂੰ ਕੱਲ੍ਹ ਵੀ ਪੜ੍ਹਿਆ ਸੀ। ਪਦਾਰਥ, ਪਦਾਰਥ ਨਹੀਂ ਕੇਵਲ ਮੰਗਣੇ, ਪਦਾਰਥ ਉਹਨੇ ਦੇਣੇ ਹੀ ਦੇਣੇ ਹੈ, ਪਰਮਾਤਮਾ ਨੂੰ ਵੀ ਮੰਗਣਾ। ਸੋ ਆਨੰਦ ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਉਸਨੇ ਮਿਹਰ ਕੀਤੀ ਹੈ, ਦਇਆ ਕੀਤੀ ਹੈ, ਤਾਂ ਹੀ ਸਾਧ ਸੰਗਤ ਜੀ ਸਭ ਕੁਝ ਠੀਕ ਚੱਲ ਰਿਹਾ ਹੈ ਤੇ ਸਹੀ ਹੋ ਜਾਏਗਾ, ਸਭ ਕੁਝ ਸਹੀ ਹੋ ਜਾਣਾ, ਸਭ ਕੁਝ ਸਹੀ ਕਰ ਦੇਣਾ। ਸੋ ਉਸ ਦੀ ਆਹ ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਮੈਨੂੰ ਲੱਗਦਾ ਅੱਜ ਦਾ ਦਿਨ ਚੰਗਾ ਨਹੀਂ ਬੀਤਿਆ, ਇਹ ਸਮਾਂ ਖਰਾ ਨਹੀਂ, ਵਧੀਆ ਨਹੀਂ ਬੀਤ ਰਿਹਾ। ਮਹਾਰਾਜ ਜੀ ਕਹਿੰਦੇ ਨਹੀਂ ਬਈ, ਕਹਿ ਰਵਿਦਾਸ ਆਸ ਲਗ ਜੀਵੋ, ਤੂੰ ਕੱਲ੍ਹ ਨੂੰ ਦੇਖੀ, ਤੂੰ ਪਰਸੋਂ ਦੇਖੀ, ਤੈਨੂੰ ਅੱਜ ਦਾ ਇਹ ਸਮਾਂ ਜਿਹੜਾ ਮੈਂ ਭੁਲਾ ਹੀ ਦੇਣਾ, ਤੈਨੂੰ ਇੱਦਾਂ ਤੈਨੂੰ ਬਖਸ਼ਿਸ਼ ਕਰਨੀ ਹੈ, ਇੱਦਾਂ ਦੇ ਤੈਨੂੰ ਰਾਹ ਦੇਣੇ ਨੇ, ਇੱਦਾਂ ਦੀ ਤੇਰੀ ਬਾਂਹ ਫੜਨੀ ਹੈ, ਇੱਦਾਂ ਤੈਨੂੰ ਨਿਹਾਲ ਕਰਨਾ, ਇੱਦਾਂ ਤੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਤੈਨੂੰ ਪਤਾ ਹੀ ਨਹੀਂ ਲੱਗਣਾ ਵੀ ਇਹ ਵੀ ਮਾਲਕ ਕਰ ਦਿੰਦਾ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ, ਮੈਂ ਤਾਂ ਫਿਕਰਮੰਦ ਸਾਂ, ਮੈਂ ਐਵੇਂ ਕਿਸੇ ਚੀਜ਼ ਵੱਲ ਤਵੱਜੋ ਦੇ ਕੇ ਆਪਣੇ ਮਨ ਦੀ ਸ਼ਾਂਤੀ ਭੰਗ ਕੀਤੀ। ਮਾਲਕ ਆਪਣੇ ਭਗਤਾਂ ਦੀ ਲਾਜ ਰੱਖਦਾ ਜੇ ਕੋਈ ਭਗਤ ਬਣ ਕੇ ਉਹਦੇ ਨਾਲ ਪਿਆਰ ਕਰੇ। ਹਰ ਜੁਗ ਜੁਗ ਭਗਤ ਉਪਾਇਆ। ਭਗਤਾਂ ਨੂੰ ਬਹੁਤ ਕਸ਼ਟ ਆਏ, ਭਗਤਾਂ ਨੂੰ ਬਹੁਤ ਸਰੀਰਕ ਤੌਰ 'ਤੇ, ਦੁਨਿਆਵੀ ਤੌਰ 'ਤੇ ਬਹੁਤ ਕਸ਼ਟ ਆਏ, ਬਹੁਤ ਕਸ਼ਟ ਆਏ, ਪਰ ਭਗਤਾਂ ਨੂੰ ਸੰਸਾਰ ਦੇ ਵਿੱਚ ਰੌਸ਼ਨ ਕਰ ਦਿੱਤਾ ਉਸ ਮਾਲਕ ਨੇ। ਭਗਤਾਂ ਤੇ ਚਰਨਾਂ ਤੇ ਦੁਨੀਆ ਨੂੰ ਝੁਕਾ ਦਿੱਤਾ ਉਸ ਮਾਲਕ ਨੇ। ਇਹ ਕਿੱਦਾਂ ਹੁੰਦਾ ਸਾਧ ਸੰਗਤ ਜੀ? ਮਾਲਕ ਜਿਹਦੇ ਕੋਲ ਨਾਮ ਹੈ ਨਾ, ਜਿਹਦੇ ਕੋਲ ਅੱਖਰ ਹਨ, ਜਿਹਦੇ ਕੋਲ ਬਾਣੀ ਹੈ, ਜਿਹਦੇ ਕੋਲ ਬਹੁਤ ਕੀਮਤੀ ਹੈ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦਾ। ਮਹਾਰਾਜ ਜੀ ਕਹਿੰਦੇ ਤੂੰ ਸੁਣ ਤੇ ਸਹੀ ਪੰਕਤੀਆਂ ਪੜ੍ਹੀਏ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਮ ਕੋ ਛਿਪਰੋ ਭਈਓ ਲਾਖੀਨਾ। ਬੁੰਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢਵੰਤਾ ਢੋਰ ਨੀਤ, ਡੰਗਰਾਂ ਨੂੰ ਢੋਣ ਵਾਲੇ, ਚਮੜੇ ਦਾ ਕੰਮ ਕਰਨ ਵਾਲੇ, ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ, ਦੇਖੋ ਉਸ ਸਮਾਜ ਦੇ ਵਿੱਚ ਕਿੰਨੇ ਨੀਵੇਂ ਲੋਕ, ਉਹਨਾਂ ਦੀ ਉਦਾਹਰਨ ਦਿੱਤੀ ਹੈ। ਸੈਨ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਣਿਆ। ਇਹ ਬਿਧ ਸੁਣ ਕੇ ਜੱਟ ਰੋ, ਜੱਟ ਵੀ ਉੱਠਿਆ ਇੱਕ ਜ਼ਿਮੀਂਦਾਰ, ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡ ਭਾਗਾ। ਸੋ ਮਾਲਕ ਸਾਧ ਸੰਗਤ ਜੀ ਐਦਾਂ ਬਖਸ਼ਿਸ਼ ਕਰਦਾ, ਬਹੁਤ ਕੁਛ ਦੇਣ ਨੂੰ ਉਹ ਬੈਠਾ, ਉਡੀਕ ਕਰਨੀ ਹੈ। ਕਹਿ ਰਵਿਦਾਸ ਆਸ ਲਗ ਜੀਵੋ। ਇੱਕ ਦਿਨ ਅਸੀਂ ਸਾਰੇ ਕਿੰਨੇ ਗਰੀਬ ਸੀ, ਹੈ ਨਾ, ਕਿੰਨੇ ਗਰੀਬ ਸੀ, ਉਹਨਾਂ ਕੁ ਸੌਦਾ ਲਿਆਈਦਾ ਸੀ, ਉਹ ਫਿਰ ਸ਼ਾਮ ਨੂੰ ਖੰਡ, ਫਿਰ ਪੱਤੀ, ਇੱਦਾਂ ਮੈਂ ਦੇਖਿਆ ਹੋਇਆ ਉਹ ਹੱਟੀ ਤੋਂ ਨਾ ਉਹਨਾਂ ਕੁ ਲਿਆਉਣਾ, ਫਿਰ ਅਗਲੇ ਟਾਈਮ, ਫਿਰ ਅਗਲੇ ਦਿਨ ਉਹਨਾਂ ਲਿਆਉਣਾ। ਅਤੇ ਹੁਣ ਸਾਰੇ ਦੋ ਦੋ ਤਿੰਨ ਤਿੰਨ ਛੇ ਛੇ ਮਹੀਨੇ ਦਾ ਕਰਿਆਨਾ ਸੁੱਟ ਲਈਦਾ ਨਾ। ਇਹ ਦਿਨ ਮਹਾਰਾਜ ਨੇ ਬਦਲੇ ਨਹੀਂ, ਠੀਕ ਹੈ ਜੀ। ਕਾਰਾਂ ਦੇ ਸੁਪਨੇ ਹੀ ਨਹੀਂ ਸੀ ਅਤੇ ਮਹਾਰਾਜ ਜੀ ਨੇ ਕਿੰਨੀਆਂ ਕਿੰਨੀਆਂ ਹੀ ਦੇ ਦਿੱਤੀਆਂ, ਠੀਕ ਹੈ ਜੀ। ਪਤਾ ਹੀ ਨਹੀਂ ਸੀ ਵੀ ਜਹਾਜ਼ਾਂ 'ਤੇ ਝੂਟੇ ਲੈਣੇ ਨੇ ਅਤੇ ਮਹਾਰਾਜ ਜੀ ਨੇ ਝੂਟੇ ਵੀ ਦਵਾ, ਸਭ ਕੁਛ ਇਹ ਮਾਲਕ ਦੀ ਮਿਹਰ ਹੈ, ਉਹਨੂੰ ਭੁੱਲਣਾ ਨਹੀਂ ਬਸ, ਆਪਾਂ ਕਿਸੇ ਨੇ ਵੀ ਨਹੀਂ ਭੁੱਲਣਾ। ਜਿਸ ਰੰਗ ਵਿੱਚ ਵੀ ਰੱਖੇ ਉਹਨੂੰ ਰਜ਼ਾ ਮੰਨ ਕੇ ਤੁਰਦੇ ਰਹਿਣਾ, ਅਰਦਾਸਾਂ ਹੀ ਕਰੀ ਜਾਣੀਆਂ ਬਸ ਮਹਾਰਾਜ ਚਰਨਾਂ 'ਚ ਮਨ ਨੂੰ ਪਾ ਕਰਕੇ ਅਰਦਾਸਾਂ ਹੀ ਕਰੀ ਜਾਣੀਆਂ, ਫਿਰ ਮਹਾਰਾਜ ਨੇ ਕੁਛ ਦਾ ਕੁਛ ਕਰ ਦੇਣਾ। ਸੰਤੋ ਸੁਖ ਹੋਆ ਸਭ ਥਾਈ, ਹੇ ਸੰਤ ਜਨੋ ਪਿਆਰਿਓ, ਫਿਰ ਹਰ ਜਗ੍ਹਾ ਹੀ ਤੁਹਾਨੂੰ ਸੁੱਖ ਪ੍ਰਤੀਤ ਹੋਏਗਾ। ਜਿਹੜੇ ਵੀ ਸਮੇਂ ਦੇ ਵਿੱਚ ਬੈਠੋਗੇ, ਜਿਹੜੀ ਵੀ ਅਵਸਥਾ ਵਿੱਚ ਰਹੋਗੇ, ਜਿਸ ਵੀ ਉਮਰ ਦੇ ਵਿੱਚ ਅਵਧ ਵਿੱਚ ਤੁਸੀਂ ਸਮਾਂ ਬਤੀਤ ਕਰ ਰਹੇ ਹੋ, ਉਹ ਸਾਰਿਆਂ ਦੇ ਵਿੱਚ ਤੁਸੀਂ ਖੁਸ਼ ਰਹੋਗੇ। ਸੰਤੋ ਸੁਖ ਹੋਆ ਸਭ ਥਾਈ। ਜਿਹਦੇ ਕੋਲ ਮਾਂ ਹੈ ਨਾ, ਜਿਹਦੇ ਕੋਲ ਪਿਓ ਹੈ, ਭਾਵੇਂ ਸਾਡੇ ਲੜਾਈਆਂ ਝਗੜੇ ਹੋ ਜਾਂਦੇ ਨਾ, ਕਈ ਤਕਰਾਰਾਂ ਹੋ ਜਾਂਦੀਆਂ ਪਿਆਰਾਂ 'ਚ, ਅਸੀਂ ਗ੍ਰਸਤੀ ਜੀਵ ਹਾਂ, ਠੀਕ ਹੈ ਨਾ, ਪਰ ਜਿਹਦੇ ਸਿਰ 'ਤੇ ਮਾਂ ਪਿਓ ਹੈ ਨਾ, ਬਸ ਉਹਦੇ ਵਰਗਾ ਭਾਗਾਂ ਵਾਲਾ ਕੋਈ ਨਹੀਂ। ਉਹ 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 ਬਹੁਤ ਚੰਗਾ, ਬਹੁਤ ਚੰਗਾ, ਬਹੁਤ ਚੰਗਾ। ਸਭ ਦੇ ਸਿਰ 'ਤੇ ਮਾਂ ਬਾਪ ਦਾ ਸਾਇਆ ਰਹੇ। ਹੁਣ ਇੱਧਰ ਆ ਜਾਈਏ, ਠੀਕ ਹੈ। ਗੁਰੂ ਗ੍ਰੰਥ ਸਾਹਿਬ ਸਾਡੀ ਮਾਂ ਵੀ ਹੈ, ਗੁਰੂ ਗ੍ਰੰਥ ਸਾਹਿਬ ਸਾਡਾ ਪਿਤਾ ਵੀ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਇਹ ਸਦਾ ਹੀ ਸਾਡੀ ਨਾ ਸਾਡੀ ਰੱਖਿਆ ਕਰਦਾ, ਸਦਾ ਹੀ ਸਾਡੇ ਵੱਲ ਧਿਆਨ ਦਿੰਦਾ, ਸਦਾ ਹੀ ਦੇਖਦਾ ਮੇਰੀ ਧੀ ਪੁੱਤ ਨੂੰ ਕੋਈ ਕਮੀ ਤਾਂ ਨਹੀਂ ਹੈਗੀ, ਇਹ ਮੇਰਾ ਪੁੱਤ ਕਿਤੇ ਦੁਖੀ ਤਾਂ ਨਹੀਂ ਹੈ। ਦੁੱਖ ਨੂੰ ਦੇਖ ਕੇ ਮਹਾਰਾਜ ਨੂੰ ਖੁਸ਼ੀ ਨਹੀਂ ਹੁੰਦੀ, ਧਿਆਨ ਦੇਣਾ। ਪਰ ਉਹਦੇ ਨਾਲ ਪਿਆਰ ਕੋਈ ਕਰਦਾ ਹੋਵੇ, ਉਹਦਾ ਬਣ ਕੇ ਰਵੇ, ਉਹਨੂੰ ਤਿਲਾਂਜਲੀ ਨਾ ਦੇ ਦੇਵੇ, ਉਹਦੇ ਤੋਂ ਮੁੱਖ ਨਾ ਮੋੜ ਜਾਵੇ, ਉਹਨੂੰ ਛੱਡ ਕੇ ਨਾ ਚਲਾ ਜਾਵੇ, ਠੀਕ ਹੈ ਜੀ। ਫੇਰ ਹੈ, ਫੇਰ ਉਹ ਸਦੀਵੀ ਸਦੀਵੀ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਗੁਰੂ ਮੇਰੇ ਸੰਗ ਸਦਾ ਹੈ, ਨਾਲੇ ਸੰਤੋ ਸੁਖ ਹੋਆ ਸਭ ਥਾਈ, ਠੀਕ ਹੈ ਜੀ।
ਜੇ ਕੋਈ ਅੱਜ ਸਾਡੇ ਪਾਸ ਚੀਜ਼ ਨਹੀਂ ਹੈ, ਕੋਈ ਗੱਲ ਨਹੀਂ, ਕੱਲ੍ਹ ਨੂੰ ਆ ਜਾਏਗੀ, ਆ ਜਾਏਗੀ, ਆ ਜਾਏਗਾ। ਠੀਕ ਹੈ ਜੀ, ਉਹ ਤੁਰੀ ਹੋਈ ਹੈ, ਠੀਕ ਹੈ, ਤੁਰੀ ਹੋਈ ਹੈ, ਉਹ ਚੀਜ਼ ਤੁਰੀ ਹੋਈ ਹੈ, ਉਹ ਸਫਲਤਾ ਤੁਰੀ ਹੋਈ ਹੈ। ਤੂੰ ਕਰਮ ਸਹੀ ਰੱਖੀ, ਉਹਦੀ ਸਪੀਡ ਤੇਜ਼ ਹੋ ਜਾਣੀ ਹੈ। ਤੂੰ ਕਰਮ ਸਹੀ ਰੱਖੀ, ਰੱਬ ਨੂੰ ਸਭਨਾਂ ਵਿੱਚ ਦੇਖੀ, ਸਭ ਨੂੰ ਠੰਡਕ ਦਈ, ਸਭ ਦਾ ਭਲਾ ਕਰੀ, ਉਹ ਬਖਸ਼ਿਸ਼ ਬੜੀ ਸਪੀਡ ਨਾਲ ਤੇਰੇ ਵੱਲ ਆ ਕੇ ਤੈਨੂੰ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ, ਤੈਨੂੰ ਇੰਨਾ ਕੁਛ ਦੇ ਦੇਣਾ, ਤੇਰੇ ਕੋਲ ਤੇ ਸਾਂਭਿਆ ਵੀ ਨਹੀਂ ਜਾਣਾ। ਮਹਾਰਾਜ ਜੀ ਕਹਿੰਦੇ, ਮੈਂ ਚਲੋ ਕਹਿੰਦਾ ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਮੈਨੂੰ ਫਿਕਰ ਨਿਆਣਿਆਂ ਦਾ ਹੀ ਮਾਰੀ ਜਾਂਦਾ, ਮੈਨੂੰ ਫਿਕਰ ਮਾਰਦਾ ਵੀ ਆਹ ਸਮਾਨ ਕਿੱਦਾਂ ਆਏਗਾ, ਹੱਥ ਬੜਾ ਟੈਟ, ਉਹ ਕਿਉਂ ਇੱਦਾਂ ਕਰਦਾ, ਪਤਾ ਨਹੀਂ ਕਿੱਦਾਂ ਕਿਹਦੇ ਵਿੱਚ ਵਰਤ ਕੇ ਕੀ ਕਰ ਦੇਣਾ ਉਸਨੇ, ਉਹ ਆਪ ਹੀ ਤੇ ਕਰਦਾ। ਠੀਕ ਹੈ ਜੀ, ਇਸ ਕਰਕੇ ਉਹਦੇ ਤੇ ਬੜਾ ਫੇਤ ਰੱਖ, ਬਹੁਤ ਪਿਆਰ ਕਰ, ਤੇਰੀ ਪਿੱਠ ਨਹੀਂ ਲੱਗਣ ਦਿੰਦਾ ਤੇਰਾ ਮਾਲਕ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਉਹ ਪਾਰ ਬ੍ਰਹਮ ਪੂਰਨ ਪਰਮੇਸ਼ਰ ਸਭ ਥਾਵਾਂ ਤੇ ਮੌਜੂਦ ਹੈ, ਹਰ ਜਗ੍ਹਾ ਵਿੱਚ ਹੈ। ਤੂੰ ਉਹ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ, ਉਸ ਕੇ ਜ਼ਾਹਰਾ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਉਹ ਵੱਖਰੀ ਗੱਲ ਹੈ। ਤੈਨੂੰ ਕਈ ਵਾਰ ਨਹੀਂ ਮਹਿਸੂਸ ਹੁੰਦਾ ਵੀ ਉਹ ਮੈਨੂੰ ਵੇਖਦਾ, ਉਹ ਤੈਨੂੰ ਵੇਖਦਾ, ਤੂੰ ਭਾਵੇਂ ਉਹਨੂੰ ਨਹੀਂ ਵੇਖਦਾ, ਉਹ ਤੈਨੂੰ ਵੇਖਦਾ ਤੇ ਉਹ ਸਾਰਿਆਂ ਦੇ ਵਿੱਚ ਰਵਿਆ ਹੋਇਆ। ਤੈਨੂੰ ਕੀ ਦੇਖਦਾ, ਤੂੰ ਹੀ ਉਹਦਾ ਰੂਪ ਹੈ, ਤੂੰ ਆਪ ਹੀ ਉਹ ਹੈ। ਉਹ ਵੱਖਰੀ ਗੱਲ ਹੈ ਤੂੰ ਕੁਝ ਹੋਰ ਕਰਨ ਲੱਗ ਪੈਂਦਾ ਗਲਤ ਮਲਤ, ਤੂੰ ਹੈ ਉਹ ਹੀ ਹੈ ਜਿਹਨੂੰ ਤੂੰ ਲੱਭਦਾ ਫਿਰਦਾ, ਜਿਸ ਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਹੈ। ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਕਦੀ ਅਸੀਂ ਆਤਮਿਕ ਚਿੰਤਨ ਕਰੀਏ ਨਾ, ਕਦੀ ਅਸੀਂ ਇਕਾਂਤ ਵਿੱਚ ਇਕੱਲੇ ਬੈਠੀਏ ਨਾ, ਕਿੰਨੇ ਸਵਾਲਾਂ ਦੇ ਜਵਾਬ ਸਾਨੂੰ ਮਿਲ ਜਾਣਗੇ ਤੇ ਆਪਾਂ ਸ਼ਾਂਤ ਹੋ ਜਾਵਾਂਗੇ। ਇਸ ਕਰਕੇ ਸਾਨੂੰ ਥੋੜ੍ਹਾ ਚਿਰ ਇਕੱਲਿਆਂ ਨੂੰ ਸਾਰੀਆਂ ਚੀਜ਼ਾਂ ਛੱਡ ਕੇ, ਪਰਿਵਾਰ ਨੂੰ ਇੱਕ ਪਾਸੇ ਰੱਖ ਕੇ, ਮੋਬਾਈਲਾਂ ਨੂੰ ਇੱਕ ਪਾਸੇ ਰੱਖ ਕੇ ਇਕਾਂਤ ਵਿੱਚ ਆਪਣੇ ਲਈ ਬਹਿਣਾ ਚਾਹੀਦਾ। ਸਾਰੀ ਜ਼ਿੰਦਗੀ ਦੂਜਿਆਂ ਲਈ ਬਹਿ ਬਹਿ ਕੇ ਵੇਖ ਲਿਆ, ਜਦੋਂ ਅਸੀਂ ਆਪਣੇ ਲਈ ਬੈਠ ਗਏ ਨਾ, ਸਾਨੂੰ ਸ਼ਾਂਤੀ ਆ ਜਾਣੀ। ਸਾਨੂੰ ਨਾ ਮਹਾਰਾਜ ਨੇ ਆਪਣੇ ਵਿੱਚੋਂ ਆਪ ਹੀ ਉਹਨੇ ਪ੍ਰਗਟ ਹੋ ਕੇ ਜਨਾ ਦੇਣਾ ਵੀ ਤੂੰ ਇਹ ਹੈ।
ਆਪ ਸਵਾਰੇ ਮੈਂ ਹੈ ਮਿਲ ਹੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਅੰਦਰ ਗਿਆਨ ਹੀ ਇੰਨਾ, ਅੰਦਰ ਪ੍ਰਕਾਸ਼ ਹੀ ਇੰਨਾ, ਉਹਨੇ ਇੰਨਾ ਇਹਨੂੰ ਰੁਸ਼ਨਾ ਦੇਣਾ, ਇਹਨੂੰ ਕੋਈ ਚਿੰਤਾ ਹੀ ਨਹੀਂ ਰਹਿਣੀ। ਇਹਨੂੰ ਲੱਗਣਾ, ਇਹਨੂੰ ਸਭ ਕੁਛ ਹੀ ਭਰਿਆ ਭਰਿਆ ਲੱਗਣਾ ਵੀ ਤੂੰ ਬਹੁਤ ਵੱਡੀ ਚੀਜ਼ ਹੈ ਦੁਨੀਆ ਦੇ ਵਿੱਚ, ਘਾਬਰਨਾ। ਬੜਾ ਕੁਛ ਹੈ, ਬੜਾ ਕੁਛ ਹੈ ਜੇ, ਬੜਾ ਕੁਛ ਹੈ। ਸੋ ਆਖਰੀ ਪੰਕਤੀਆਂ, ਧੁਰ ਕੀ ਬਾਣੀ ਆਈ। ਇਹ ਜੋ ਕੁਛ ਅਸੀਂ ਸਰਵਣ ਕੀਤਾ ਨਾ, ਇਹ ਸਾਰਾ ਕੁਝ ਸਾਧ ਸੰਗਤ ਜੀ ਇਹ ਧੁਰ ਕੀ ਬਾਣੀ ਦੇ ਨਾਲ ਹੀ ਸੰਭਵ ਹੈ, ਹੋਰ ਕਿਸੇ ਚੀਜ਼ ਨਾਲ ਸੰਭਵ ਨਹੀਂ ਹੈ। ਧਿਆਨ ਦੇਣਾ, ਮੈਨੂੰ ਕੋਈ ਆਰਥਿਕ ਮਦਦ ਕਰ ਸਕਦਾ ਸੀਮਤ, ਮੇਰੇ ਨਾਲ ਕੋਈ ਹਮਦਰਦੀ ਦੇ ਅਲਫਾਜ਼ ਸਾਂਝੇ ਕਰ ਸਕਦਾ ਸੀਮਤ, ਕੋਈ ਮੇਰੇ ਕੋਲ ਬਹਿ ਸਕਦਾ ਸੀਮਤ, ਕੋਈ ਮੇਰੇ ਨਾਲ ਤੁਰ ਸਕਦਾ ਕੁਝ ਮਿੰਟਾਂ ਘੰਟਿਆਂ ਲਈ ਸੀਮਤ। ਤੇ ਜਿਹੜੀ ਸਦਾ ਹੀ ਖੁਸ਼ੀ ਹੈ, ਜਿਹੜਾ ਸਦਾ ਹੀ ਆਨੰਦ ਹੈ, ਜਿਹੜਾ ਸਦਾ ਹੀ ਸ਼ਾਂਤੀ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਇਹ ਧੁਰ ਕੀ ਬਾਣੀ ਨੇ ਹੀ ਦੇਣਾ, ਅੱਜ ਤੱਕ ਸਾਰਿਆਂ ਨੂੰ ਦਿੱਤਾ ਹੈ। ਇਸ ਕਰਕੇ ਜਿਸ ਨੇ ਧੁਰ ਕੀ ਬਾਣੀ ਨੂੰ ਆਧਾਰ ਮੰਨ ਲਿਆ ਨਾ, ਜਿਹਨੇ ਧੁਰ ਕੀ ਬਾਣੀ ਨੂੰ ਆਪਣਾ ਮੰਨ ਲਿਆ ਬੰਦਾ ਇਹ, ਪਰ ਇਹਦੀ ਹੱਦੋਂ ਵੱਧ ਹੋਣੀ ਚਾਹੀਦੀ ਇਹ ਚੀਜ਼, ਧਿਆਨ ਦੇਣਾ। ਇਹ ਹੱਦ ਨਿਸ਼ਚਿਤ ਕਰਕੇ ਬਾਣੀ ਨਾਲ ਨਹੀਂ ਜੁੜਨਾ ਵੀ ਇੰਨਾ ਕੁ ਇੰਨਾ ਕੁ ਨਾ, ਫਿਰ ਚੁੱਭੀ ਮਾਰ ਦਿਓ ਸਾਗਰ ਦੇ ਵਿੱਚ, ਫਿਰ ਨਾ ਪਤਾ ਲੱਗੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਦੋਂ ਲਾਵੇਂ ਨਾ ਤੂੰ ਚੁੱਭੀ ਤੇ ਫਿਰ ਨਾ ਬਾਹਰ ਆਉਣ ਦੀ ਕੋਸ਼ਿਸ਼ ਕਰੀਂ, ਫਿਰ ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਫਿਰ ਤੂੰ ਕਹੀਂ ਆਖਾਂ ਜੀਵਾਂ ਵਿਸਰੇ ਮਰ ਜਾ। ਮਹਾਰਾਜ ਜੀ ਹੁਣ ਮੈਂ ਬਾਹਰ ਨਿਕਲ ਗਿਆ ਤੇ ਮਰ ਜੂ, ਹੁਣ ਮੈਨੂੰ ਇਹਦੇ ਵਿੱਚ ਹੀ ਰੱਖ। ਠੀਕ ਹੈ ਜੀ। ਗੁਰਸਾਗਰ ਰਤਨੀ ਭਰਪੂਰੇ, ਮੈਨੂੰ ਬਹੁਤ ਆਨੰਦ ਆ ਰਿਹਾ ਮਹਾਰਾਜ। ਇਹ ਬਾਹਰ ਬਹੁਤ ਤੱਤਾ ਸੰਸਾਰ ਹੈ, ਕਲ ਤਾਤੀ ਹੈ ਮਹਾਰਾਜ, ਕਲ ਤਾਤੀ ਠੰਡਾ ਹਰ ਨਾਉ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਧੁਰ ਕੀ ਬਾਣੀ ਨੇ ਸਾਰਾ ਕੁਝ ਮਿਟਾ ਦੇਣਾ, ਇਹਦੇ ਵਿੱਚ ਸ਼ਕਤੀ ਹੈ। ਇਹ ਧੁਰ ਕੀ ਬਾਣੀ ਤੱਤੀ ਤਵੀ ਤੇ ਸੇਕ ਨਹੀਂ ਲੱਗਣ ਦਿੰਦੀ, ਹਾਏ ਨਹੀਂ ਕਹਿਣ ਦਿੰਦੀ, ਆਹ ਨਹੀਂ ਕਹਿਣ ਦਿੰਦੀ। ਆਰੇ ਚਲੀ ਜਾਂਦਾ, ਬੰਦ ਬੰਦ ਕੱਟੀ ਜਾਂਦੇ ਨੇ, ਸ਼ਹੀਦ ਹੱਸ ਹੱਸ ਕੇ ਸੂਲੀ ਚੜ੍ਹੀ ਜਾਂਦੇ ਨੇ, ਜਲਾਦਾਂ ਦੇ ਹੱਥ ਕੰਬਦੇ ਨੇ, ਪਰ ਜਿਹਨਾਂ ਨੂੰ ਚੀਰਨਾ ਕੱਟਣਾ ਉਹ ਕੰਬਦੇ ਹੀ ਨਹੀਂ, ਉਹ ਹੱਸਦੇ ਨੇ।
ਉਹ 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 ਮੁਸਕਰਾਹਟ ਹੈ ਚਿਹਰੇ ਤੇ, ਉਹ ਉਦਾਸੀ ਵੀ ਨਹੀਂ। ਇਹ ਕੀ ਸ਼ਕਤੀ ਹੈ? ਇਹ ਕਿੱਥੋਂ ਆਉਂਦੀ ਹੈ? ਕੇਵਲ ਧੁਰ ਕੀ ਬਾਣੀ ਦੇ ਨਾਲ, ਕੇਵਲ ਬਾਣੀ ਦੇ ਨਾਲ ਹੀ ਇਹ ਮਿਹਰ ਭਰਿਆ ਹੱਥ ਮਹਾਰਾਜ ਜੀ ਰੱਖਦੇ ਨੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਰੀਆਂ ਹੀ ਚਿੰਤਾ ਮਹਾਰਾਜ ਨੇ ਦੂਰ ਕਰ ਦੇਣੀਆਂ ਨੇ। ਸਾਨੂੰ ਨਹੀਂ ਫਿਕਰ ਮਹਾਰਾਜ ਦੇ ਹੁੰਦਿਆਂ, ਬਾਪੂ ਦੇ ਹੁੰਦਿਆਂ ਨਹੀਂ ਫਿਕਰ। ਦਇਆਲ ਪੁਰਖ ਮਿਹਰਬਾਨਾ, ਹੇ ਮੇਰੇ ਮਾਲਕ ਦਇਆ ਦੇ ਸੋਮੇ, ਦਇਆ ਦੇ ਸਾਗਰ, ਜਿਨ੍ਹਾਂ ਦੇ ਉੱਪਰ ਮਿਹਰ ਕੀਤੀ ਹੋਈ ਹੈ ਜਾਂ ਕਰਦਾ ਜਾਂ ਕਰੇਗਾ, ਹਰ ਨਾਨਕ ਸਾਚ ਵਖਾਨਾ, ਉਹਨੂੰ ਸੱਚ ਦਾ ਪਤਾ ਲੱਗ ਜਾਏਗਾ, ਉਹਨੂੰ ਸੱਚ ਸਰੂਪ ਦਾ ਪਤਾ। ਅੱਜ ਤੇ ਸਾਨੂੰ ਇਹੀ ਪਤਾ ਨਾ ਵੀ ਸੱਚ ਰੂਪ ਗੁਰੂ ਗ੍ਰੰਥ ਸਾਹਿਬ ਹੈ, ਇਹਦਾ ਸਤਿਕਾਰ ਕਰਨਾ, ਇਹਨਾਂ ਨੂੰ ਪਿਆਰ ਕਰਨਾ, ਇਹਨਾਂ ਨੂੰ ਸੋਹਣਾ ਰੁਮਾਲਾ ਦੇਣਾ, ਇਹਨਾਂ ਦੀ ਸੋਹਣੇ ਤਰੀਕੇ ਨਾਲ ਸੇਵਾ ਕਰਨੀ। ਅਜੇ ਤੱਕ ਤੇ ਇਹੀ ਪਤਾ ਹੈ ਨਾ। ਮਹਾਰਾਜ ਜੀ ਕਹਿੰਦੇ ਇਹ ਸਾਰੇ ਬ੍ਰਹਿਮੰਡ ਵਿੱਚ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਇੱਕ ਕਨਾਲ, ਦੋ ਕਨਾਲ, ਦੋ ਕਿੱਲੇ, ਚਾਲੀ ਪੰਜਾਹ ਕਿੱਲਿਆਂ ਦੀ ਹੱਦ ਤੱਕ ਸੀਮਤ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦਾ ਜੇ ਸਰੂਪ ਕਿਸੇ ਨੇ ਕਹਿਣਾ ਵੀ ਆਹ ਛੋਟਾ ਸਰੂਪ ਹੈ, ਵੱਡਾ ਸਰੂਪ ਹੈ, ਇੱਦਾਂ ਦੀ ਗੱਲ ਨਹੀਂ। ਗੁਰੂ ਗ੍ਰੰਥ ਸਾਹਿਬ ਸਾਰਾ ਸੰਸਾਰ ਹੈ। ਗੁਰੂ ਗ੍ਰੰਥ ਸਾਹਿਬ ਸਾਰਾ ਸੰਸ ਜਦੋਂ ਅਸੀਂ ਨਾ ਗੁਰੂ ਗ੍ਰੰਥ ਸਾਹਿਬ ਜਾਂ ਬਾਣੀ ਨੂੰ ਇੰਜ ਕਵਾਂਗੇ ਵੀ ਇਹ ਸਾਰਾ ਸੰਸਾਰ ਹੈ, ਹਰ ਨਾਨਕ ਸਾਚ ਵਖਾਨਾ, ਸਾਰੇ ਪਾਸੇ ਸੱਚ ਨੂੰ ਬਾਣੀ ਦੇ ਰੂਪ ਦੇ, ਬਾਣੀ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਾਰੇ ਸਰੂਪ ਦੇ ਵਿੱਚ ਬ੍ਰਹਿਮੰਡ ਦੇ ਵਿੱਚ ਸਾਨੂੰ ਜਣਾ ਦਿੱਤਾ, ਦਿਖਾ ਦਿੱਤਾ। ਸਾਨੂੰ ਗੁਰੂ ਗ੍ਰੰਥ ਸਾਹਿਬ ਗੁਰਦੁਆਰੇ ਨਹੀਂ ਫਿਰ ਇਕੱਲਾ ਲੱਗਣਾ। ਅਸੀਂ ਕਹਿਣਾ ਜਿਹੜੀ ਹਵਾ ਚੱਲਦੀ ਹੈ ਨਾ, ਇਹ ਵੀ ਸਾਡੇ ਬਾਬੇ ਦੀ ਬਾਣੀ ਚੱਲਦੀ ਪਈ ਹੈ। ਗਾਵਣ ਤੁਧਨੋ ਪਵਨ ਪਾਣੀ, ਬੈਸੰਤਰ ਗਾਵੇ ਰਾਜਾ ਧਰਮ ਦੁਆਰੇ, ਚਿੱਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ। ਇਹ ਸਾਰਾ ਕੁਝ ਜੇ ਪਾਣੀ ਵੀ ਚੱਲਦਾ ਪਿਆ ਨਾ, ਇਹ ਇਹ ਪਾਣੀ ਨਹੀਂ ਚੱਲਦਾ, ਇਹ ਬਾਣੀ ਚੱਲਦੀ ਪਈ ਹੈ। ਠੀਕ ਹੈ ਜੀ। ਇਹ ਦਰਿਆ ਨਹੀਂ ਵਗਦੇ, ਇਹ ਇਹ ਉਹ ਉਹ ਮਾਲਕ ਦਾ ਸੰਦੇਸ਼ ਦਿੰਦਾ, ਇਹਦੇ ਵਿੱਚ ਵੀ ਬਾਣੀ ਚੱਲਦੀ ਪਈ ਹੈ, ਕਿਉਂਕਿ ਪਵਨ ਗੁਰੂ ਪਾਣੀ ਪਿਤਾ। ਠੀਕ ਹੈ। ਇਹ ਸਾਰਾ ਕੁਝ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਦੋਂ ਇੱਦਾਂ ਦਾ ਅੰਦਰ ਮਹਾਰਾਜ ਜੀ ਗਿਆਨ ਦੇ ਦੇਣਗੇ ਨਾ, ਧੁਰ ਕੀ ਬਾਣੀ ਆਏ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਫਿਰ ਉਹਨੂੰ ਨਾ ਸਾਰੇ ਪਾਸੇ ਰਾਮ ਰਾਮ ਰਾਮ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ। ਉਹਨਾਂ ਨਾ ਉਹਦਾ ਨਾ ਜਦੋਂ ਮਿਹਰ ਹੋ ਜਾਣੀ, ਉਹਦਾ ਨਾ ਕਿਸੇ ਦਾ ਬੁਰਾ ਕਰਨ ਨੂੰ ਦਿਲ ਹੀ ਨਹੀਂ ਕਰਨਾ।
ਚਾਹੇ ਉਹਦੇ ਨਾਲ ਕਿਸੇ ਨੇ ਦੁਸ਼ਮਣੀ ਵੀ ਪਾਈ ਹੋਵੇ ਨਾ, ਪਤਾ ਨਹੀਂ ਉਹਦੇ ਮੂੰਹ 'ਚ ਨਿਕਲ ਜਾਣਾ, ਜਾਂ ਤੇਰਾ ਭਲਾ ਹੋਵੇ, ਰੱਬ ਤੇਰਾ ਭਲਾ ਕਰੇ। ਬਸ ਇਹੀ ਰੱਬ ਹੋਣਾ ਹੈ। ਇਹਨੂੰ ਸਮਝ ਲੈਣਾ ਵੀ ਮੈਂ ਪਾਸ ਹਾਂ, ਮੈਂ ਪਹੁੰਚ ਚੁੱਕਾ ਜਿੱਥੇ ਮੈਨੂੰ ਪਹੁੰਚਣਾ ਚਾਹੀਦਾ। ਜੇ ਅੰਦਰ ਅਜੇ ਤੱਕ ਵਿੱਥ ਪਈ ਹੋਈ ਹੈ ਨਾ, ਵਿੱਥ, ਵਿੱਥ ਬੜੀ ਖਰਾਬ ਹੈ, ਕੰਧ ਵਿੱਚ ਵਿੱਥ, ਠੀਕ ਹੈ ਜੀ, ਹੋਰ ਕਿਸੇ ਚ ਰਿਸ਼ਤੇ ਵਿੱਚ ਵਿੱਥ, ਦਰਾਰ, ਤਰੇੜ, ਉਹ ਮਜ਼ਬੂਤੀ ਨੂੰ ਕਢਾ ਦਿੰਦੀ ਹੈ। ਇਸ ਕਰਕੇ ਵਿੱਥ ਬਾਣੀ ਨੇ ਮਿਟਾ ਦੇਣੀ ਹੈ। ਬਾਣੀ ਵਿੱਚ ਲਿਖਿਆ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਦੁਨੀਆ ਦੇ ਵਿੱਚ ਜਿਹੜੇ ਕ੍ਰਿਮੀਨਲ ਬੰਦੇ ਨੇ, ਅਸੀਂ ਕਹਿੰਦਾ ਉਹ ਅਸੀਂ ਕਹਿੰਦੇ ਹਾਂ ਉਹ ਮਰ ਜਾਣ, ਨਹੀਂ, ਉਹ ਮਰਨੇ ਨਹੀਂ ਚਾਹੀਦੇ। ਇਹ ਇਨਸਾਨੀ ਜਾਮਾ ਮੁੜ ਮੁੜ ਨਹੀਂ ਮਿਲਦਾ। ਅਸੀਂ ਅਰਦਾਸ ਕਰਨੀ ਹੈ ਵੀ ਮਹਾਰਾਜ ਉਹਨਾਂ ਦਾ ਭਲਾ ਕਰੀ, ਉਹਨਾਂ ਨੂੰ ਸੁਮੱਤ ਦੇਈ, ਉਹ ਮਾੜੀਆਂ ਚੀਜ਼ਾਂ ਤੋਂ ਹਟ ਜਾਣ। ਮੇਰੇ ਨਾਲ ਜਿਹੜੇ ਈਰਖਾ ਕਰਦੇ ਨੇ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖੀ, ਜਿਹੜੇ ਮੇਰਾ ਬੁਰਾ ਚਾਹੁੰਦੇ ਨੇ, ਮੇਰੀ ਨਿੰਦਿਆ ਕਰਦੇ ਨੇ, ਉਹ ਵੀ ਤੇਰੇ ਪੁੱਤ ਹੀ ਨੇ, ਅਸੀਂ ਹੈ ਤੇ ਪਰਿਵਾਰ ਹਾਂ। ਤੇ ਉਹਨੂੰ ਸੁਮੱਤ ਦੇਈ ਮਹਾਰਾਜ। ਜਦੋਂ ਸਤਿਸੰਗਤ ਜੀ ਉਹਨੂੰ ਸੁਮੱਤ ਆ ਗਈ ਨਾ, ਜੇ ਉਹਨੇ ਸਾਨੂੰ ਆ ਕੇ ਮੱਥਾ ਟੇਕ ਦਿੱਤਾ, ਫਿਰ ਉਹ ਚੀਜ਼ ਚੰਗੀ, ਹੱਥ ਜੋੜ ਕੇ ਮਾਫੀ ਮੰਗ ਲਈ, ਉਹ ਚੀਜ਼ ਚੰਗੀ ਜਾਂ ਉਹਨੂੰ ਤੜਫਾਉਣਾ ਚੰਗਾ? ਠੀਕ ਹੈ, ਹੰਕਾਰ ਨੂੰ ਮਾਰਨਾ, ਆਪਣੇ ਅੰਦਰੋਂ ਨਫ਼ਰਤ ਨੂੰ ਅਸੀਂ ਕਿਸੇ ਦੇ ਅੰਦਰ ਉਹਨੂੰ ਤਬਦੀਲ ਕਰਨਾ, ਉਹ ਚੀਜ਼ਾਂ ਮਿਟਾਉਣੀਆਂ ਨੇ ਗੁਰੂ ਦੇ ਅੱਗੇ ਅਰਦਾਸ ਕਰਕੇ ਤੇ ਗੁਰੂ ਦੀ ਬਾਣੀ ਦੁਆਰਾ। ਫਿਰ ਸਾਰਾ ਜਿਸ ਸੰਸਾਰ ਦਾ ਸੁਪਨਾ ਸੁਖੀ ਵਸੈ ਮੋਰੋ ਪਰਿਵਾਰ, ਮਹਾਰਾਜ ਚਾਹੁੰਦਾ ਮੇਰੇ ਪਰਿਵਾਰ ਦੇ ਮੈਂਬਰ ਮਰ ਜਾਣ, ਚਲੇ ਜਾਣ, ਇਹ ਰਹੇ ਨਾ। ਕਿਉਂ ਬਈ? ਸਹੀ ਕਰਨੇ ਨੇ ਆਪਾਂ ਅਰਦਾਸ ਕਰਕੇ ਸਹੀ ਕਰਨੇ, ਤੇ ਫਿਰ ਸਾਰੇ ਪਾਸੇ ਮਹਾਰਾਜ ਕਹਿੰਦੇ ਸ਼ਾਂਤੀ ਸ਼ਾਂਤੀ, ਆਨੰਦ ਹੀ ਆਨੰਦ। ਫਿਰ ਬੇਗਮਪੁਰੇ ਦਾ ਸ਼ਹਿਰ ਵਸ ਜਾਏਗਾ ਤੇ ਖੁਸ਼ੀਆਂ ਮਿਲ ਜਾਣਗੀਆਂ। ਸੋ ਇਹ ਸੀ ਮਹਾਰਾਜ ਦੇ ਸ਼ਬਦ ਦੀ ਬਹੁਤ ਹੀ ਪਿਆਰੀ, ਡੂੰਘੀ, ਸੋਹਣੀ ਵਿਚਾਰ ਜੋ ਮਹਾਰਾਜ ਨੇ ਬਹੁਤ ਸੋਹਣੇ ਢੰਗ ਦੇ ਨਾਲ ਸਾਨੂੰ ਸਰਵਣ ਕਰਵਾਈ ਹੈ। ਮਹਾਰਾਜ ਇਹ ਸੱਚਮੁੱਚ ਪ੍ਰੈਕਟੀਕਲ ਹੋ ਜਾਵੇ। ਕਹਿ ਤੇ ਦਿੱਤੀਆਂ ਵੱਡੀਆਂ ਗੱਲਾਂ ਮਹਾਰਾਜ, ਚੱਲ ਕਿੱਥੇ ਹੁੰਦਾ, ਪਰ ਤੁਸੀਂ ਮਿਹਰ ਕਰਕੇ ਕਰ ਸਕਦੇ ਹੋ। ਐਦਾਂ ਦੀ ਮੱਤ ਦੇ ਦੀ ਮਹਾਰਾਜ ਜੀ, ਐਸੀ ਮੱਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੋਂ ਧਿਆਈ। ਕਿਸੇ ਦਾ ਮਾੜਾ ਨਾ ਸੋਚੀਏ, ਕਿਸੇ ਨੂੰ ਮਾੜਾ ਨਾ ਕਹੀਏ, ਕਿਸੇ ਦਾ ਦਿਲ ਨਾ ਦੁਖਾਈਏ। ਐਸੀ ਮਿਹਰ ਕਰ। ਸੋ ਸਭ ਦਾ ਭਲਾ ਕਰੇ ਮਾਲਕ, ਸਭ ਦੇ ਬੱਚਿਆਂ ਨੂੰ ਖੁਸ਼ੀਆਂ, ਮਾਰਗ ਦਰਸ਼ਨ ਕਰੇ। ਬੇਅੰਤ ਮਾਇਆ ਗੁਰਬਾਣੀ ਦਾ ਸਤਿਕਾਰ ਆਪ ਨੇ ਕੀਤਾ, ਤਿਲ ਤਿਲ ਭੇਟ ਮਹਾਰਾਜ ਲੇਖੇ ਵਿੱਚ ਲਾਉਣ, ਹਰ ਮੈਦਾਨ ਫਤਿਹ ਕਰਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।